ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਠੀਕ ਹੋ?
ਠੀਕ ਹੈ।
ਨਹੀਂ, ਮੇਲਾ ਬਹੁਤ ਵਧੀਆ ਹੈ ਤਾਂ ਮਤਲਬ ਇਸ ਤਰ੍ਹਾਂ ਲੱਗਦਾ ਵੀ ਮੰਨ ਕੇ ਚੱਲੇ ਇੱਥੇ ਆ ਕੇ ਰੂਹ ਹੀ ਖੁਸ਼ ਹੋ ਗਈ। ਬਾਕੀ ਤੇ ਤੁਹਾਡੇ ਵਰਗੇ ਯਾਰ ਮਿੱਤਰ ਮਿਲ ਗਏ ਤੇ ਹੋਰ ਸਾਨੂੰ ਚਾਹੀਦਾ ਵੀ ਕਿਸੇ ਕਿਤਾਬਾਂ ਨਾਲੋਂ ਵੱਡਾ ਵੀ ਹੋਰ ਯਾਰ ਬੇਲੀ ਵੀ ਨਹੀਂ ਕੋਈ ਹੁੰਦਾ।
ਸਹੀ ਹੈ ਜੀ, ਚੜ੍ਹਦੀ ਕਲਾ।
ਅ, ਮੇਰਾ ਨਾਮ ਗੁਰਮੀਤ ਸਿੰਘ ਸਿੱਧੂ ਬਠਿੰਡਾ ਤੋਂ, ਤੇ ਅੱਜ ਵਿਜ਼ਿਟ ਕੀਤਾ ਸੀਗਾ ਮੇਲਾ ਜਾਗਦੇ ਜੁਗਨੂਆਂ ਦਾ ਬਠਿੰਡਾ, ਤੇ ਬਹੁਤ ਹੀ ਕਮਾਲ ਦਾ ਮਾਹੌਲ ਹੈ। ਬਹੁਤ ਹੀ ਸੋਹਣੀ ਸਟੇਜ ਤੋਂ ਕਾਰਵਾਈ ਚੱਲ ਰਹੀ ਹੈ ਤੇ ਕਿਤਾਬਾਂ ਦੇ ਸਟਾਲ ਤੇ ਆ ਕੇ ਤਾਂ ਮਨ ਖੁਸ਼ ਹੋ ਗਿਆ। ਜੋ ਬੁੱਕ ਚਾਹੀਦੀ ਸੀ ਉਹ ਮਿਲ ਗਈ। Thank you Shah kitab Ghar.
ਮਨੋਰੰਜਨ ਵਾਸਤੇ ਵਧੀਆ ਟਾਈਮ ਪਾਸ ਹੋਈ ਜਾਂਦਾ। ਜਿਹੜੇ ਹੁਣ ਅਸੀਂ ਪੁਰਾਣੇ ਬੰਦੇ ਆ, ਉਹ ਅਸੀਂ ਤਾਂ ਮੋਬਾਇਲ ਤਾਂ ਵੇਖਦੇ ਨਹੀਂ, ਅਸੀਂ ਤਾਂ ਇਹ ਨਾਵਲ, ਕਿੱਸੇ ਕਹਾਣੀਆਂ ਪੜ੍ਹਨ ਵਾਲੇ ਆ।
ਮੇਲਾ
ਜਿਵੇਂ ਕੋਈ ਜਾਨੀ ਚੋਰ, ਰਾਜਾ ਨਰ ਸੁਲਤਾਨ, ਸ਼ਾਮ ਲਾਲ ਮਿਲਦਾ ਨਹੀਂ। ਜਿਹੜੇ ਪੁਰਾਣੇ ਕਿੱਸੇ ਉਹ ਮਿਲ ਨਹੀਂ ਰਹੇ ਸਾਨੂੰ। ਤੇ ਸਾਡਾ ਪੁਰਾਣਿਆਂ ਨਾਲ ਸੁੱਚਾ ਸੂਰਮਾ ਤੇ ਇਹੋ ਜਿਹੇ ਪਹਿਲਾਂ ਪੜ੍ਹਦੇ ਰਹੇ ਆ, ਦੁੱਲਾ ਭੱਟੀ ਤੇ।
ਸਵਾਲ ਪੁੱਛੋਗੇ?
ਕਿਵੇਂ ਲੱਗਿਆ ਜੀ ਮੇਲਾ?
ਬਹੁਤ ਵਧੀਆ ਲੱਗਿਆ। ਕਿਤਾਬਾਂ ਵੀ ਬਹੁਤ ਵਧੀਆ, ਪੁਰਾਣਾ ਕਲਚਰ ਦੇਖਣ ਨੂੰ ਮਿਲਦਾ, ਪੁਰਾਣੀਆਂ ਚੀਜ਼ਾਂ ਪੜ੍ਹਨ ਨੂੰ ਮਿਲਦੀਆਂ, ਕਹਾਣੀਆਂ ਮਿਲਦੀਆਂ। ਬਹੁਤ ਵਧੀਆ ਲੱਗਾ। ਬੱਚਿਆਂ ਨੂੰ ਜਮੀ ਜਨਰੇਸ਼ਨ ਨੂੰ ਪਤਾ ਚੱਲਦਾ ਵੀ ਕੀ ਹੈ।
ਠੀਕ ਹੈ।
ਮੇਲਾ ਬਹੁਤ ਵਧੀਆ ਤੁਹਾਡਾ ਸੱਭਿਆਚਾਰ ਤੋਂ, ਹਾਂ, ਬਹੁਤ ਟੌਪ ਦਾ।
ਵਧੀਆ ਲੱਗੀ। ਲੋਕਾਂ ਨੂੰ ਆਉਣਾ ਚਾਹੀਦਾ।
ਆਉਣਾ ਚਾਹੀਦਾ, ਸੱਭਿਆ
ਠੀਕ ਹੈ।
ਸੱਭਿਆਚਾਰਕ ਜ਼ਰੂਰੀ ਹੈ ਤਾਂ। ਇੱਧਰ ਅਬਰੀ ਇੱਧਰ ਪੁੱਤ, ਸੱਭਿਆਚਾਰ।
ਠੀਕ ਹੈ। ਤੁਸੀਂ ਪਹਿਲਾਂ ਵੀ ਆਏ ਹੋ ਜਾਂ ਇਸ ਵਾਰ?
ਪਹਿਲਾਂ ਵੀ ਆਉਂਦੀ ਰਹਿੰਦੇ
ਧੰਨਵਾਦ ਜੀ।
ਦੇਖਣ ਦਾ।
ਹਾਂਜੀ ਵੀਰ ਜੀ, ਇੱਥੇ ਆਏ ਆ ਆਪਣਾ ਮੇਲਾ ਜਾਗਦੇ ਜੁਗਨੂੰਆਂ ਤੇ, ਬਹੁਤ ਵਧੀਆ ਮੇਲਾ ਲੱਗਿਆ। ਮੈਂ ਸਿਰਸਾ ਹਰਿਆਣਾ ਤੋਂ ਜੀ, ਜੀਵਨ ਨਗਰ ਪਿੰਡ ਆ ਮੇਰਾ, ਤੇ ਕਿਤਾਬਾਂ ਨਾਲ ਵਾਹ ਮੋਹ ਪਿਆਰ ਬਣਿਆ ਤੇ ਇਹਨਾਂ ਮੇਲਿਆਂ 'ਚ ਆਉਣ ਦਾ ਸਬੱਬ ਬਣਦਾ, ਇਹਦੇ ਬਾਰੇ ਪਤਾ ਲੱਗਿਆ। ਤੇ ਇਹ ਸ਼ਾਇਦ ਦੂਸਰਾ ਤੀਸਰਾ ਮੇਲਾ, ਬਹੁਤ ਵਧੀਆ, ਮਤਲਬ ਹਰ ਰੰਗ ਹਰ ਵੰਨਗੀ, ਸਾਰਾ ਪਰਿਵਾਰ ਆਵੇ, ਉਹਦੇ ਵਿੱਚ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹਰ ਇੱਕ ਵਾਸਤੇ ਤੇ ਕੁਝ ਨਾ ਕੁਝ ਵੇਖਣ ਨੂੰ, ਸਿੱਖਣ ਨੂੰ, ਖਾਣ ਪੀਣ ਨੂੰ ਹਰ ਚੀਜ਼ ਮਿਲੂਗੀ। ਬਹੁਤ ਹੀ ਵਧੀਆ ਮੇਲਾ ਤੇ ਬਹੁਤ ਵਧੀਆ ਲੱਗਿਆ ਆ ਕੇ ਇੱਥੇ ਮੇਲੇ ਤੇ।
ਨਹੀਂ, ਮੈਂ ਬੋਲ ਨਹੀਂ ਸਕਦਾ, ਸੌਰੀ ਯਾਰ।
ਬੋਲੋ, ਕਿਵੇਂ ਲੱਗਿਆ ਮੇਲਾ?
ਮੇਲਾ ਬਹੁਤ ਵਧੀਆ।
ਅੱਛਾ ਜੀ।
ਹਾਂਜੀ।
ਲੋਕਾਂ ਨੂੰ ਆਉਣਾ ਚਾਹੀਦਾ।
ਲੋਕਾਂ ਨੂੰ ਆਉਣਾ ਚਾਹੀਦਾ, ਜਿਹੜਾ ਆਪਣਾ ਸੱਭਿਆਚਾਰ ਹੈਗਾ ਦਿਖਾਇਆ ਹੈਗਾ।
ਸੋਹਣਾ ਇੱਕ ਪਾਸੇ ਖਾਣਾ, ਇੱਕ ਪਾਸੇ
ਖਾਣ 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 ਪੀਣ ਜਿਹੜਾ ਹੋਰ ਬਰਗਰ ਪੀਜੇ ਨਹੀਂ ਉਹਦੇ 'ਚ, ਹਾਂ ਦੇਸੀ ਖਾਣਾ ਗਾ ਉਹ ਆਓ ਇੱਥੇ ਜਿਹਨੇ ਆਉਣਾ।
ਤੇ ਕਿਤਾਬਾਂ ਬਾਰੇ।
ਕਿਤਾਬਾਂ ਵਧੀਆ, ਜਿਹਨੇ ਕਿਤਾਬਾਂ ਜਿਹੜੀ ਚੰਗੀਆਂ ਕਿਤਾਬਾਂ ਪੜ੍ਹੋ, ਹੋਰ ਗੰਦ ਮੰਦ ਨਾ ਪੜ੍ਹੋ, ਚੰਗੀਆਂ ਕਿਤਾਬਾਂ ਪੜ੍ਹੋ।